ਪਿੰਡ ਮਮਕਾ ਤੋਂ। ਇਹ ਵੀ ਗੁਰੂ ਘਰ ਦੀ ਸੇਵਾ ਕਰਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਉੱਥੇ ਦੇ ਪ੍ਰਧਾਨ ਵੀ ਹੈ। ਸਾਰੀਆਂ ਹੀ ਡਿਊਟੀਆਂ ਇਹਨਾਂ ਨੂੰ ਬੜੀ ਸੂਝ-ਬੂਝ ਦੇ ਨਾਲ ਕਰਨੀਆਂ ਪੈਂਦੀਆਂ ਨੇ। ਨਾਲ ਹੀ ਹਰ ਪਿੰਡ ਦੇ ਵਿੱਚ ਜਾ ਕੇ ਇਹ ਆਪਣਾ ਗੁਰਸਿੱਖੀ ਦਾ ਵਿਚਾਰ, ਸੁੱਖੀ ਦਾ, ਸਿੱਖੀ ਦਾ ਜੋ ਲਿਟਰੇਚਰ ਹੈ, ਉਹ ਵੀ ਜਾ ਕੇ ਵੰਡਦੇ ਹਨ ਅਤੇ ਛੋਟੇ ਛੋਟੇ ਬੱਚਿਆਂ ਨੂੰ ਟ੍ਰੇਨ ਕਰਦੇ ਹਨ ਗੁਰਮਤਿ ਦੇ ਨਾਲ ਜੋੜਨ ਵਾਸਤੇ। ਸਾਧ ਸੰਗਤ ਜੀ, ਬਹੁਤ ਵੱਡਾ ਉਪਰਾਲਾ ਹੈ ਇਹਨਾਂ ਦਾ। ਅੱਜ ਸਾਡੇ ਪਿੰਡ ਪਹਿਲੀ ਪਾਤਸ਼ਾਹੀ ਗੁਰਦੁਆਰਾ ਹੋ ਕੇ ਆਏ ਨੇ, ਚੜ੍ਹਦੀ ਪੱਤੀ ਗੁਰਦੁਆਰਾ ਸਾਹਿਬ ਆਏ ਨੇ। ਇਹਨਾਂ ਦਾ ਜੀ ਆਇਆਂ ਨੂੰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਡੀ ਚੜ੍ਹਦੀ ਪੱਤੀ ਗੁਰਦੁਆਰਾ ਸਾਹਿਬ ਬੱਚਿਆਂ ਨੂੰ ਟ੍ਰੇਨ ਕਰਨ ਵਾਸਤੇ, ਬੱਚਿਆਂ ਨੂੰ ਲਿਟਰੇਚਰ ਵੰਡਣ ਵਾਸਤੇ, ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਵਾਸਤੇ ਆਏ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦੀ ਸਾਰੀ ਟੀਮ ਦਾ। ਖਾਲਸਾ ਟੀਵੀ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਆ ਕੇ ਸਾਡੀਆਂ ਸੰਗਤਾਂ ਦੇ ਦੂਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਮੈਸੇਜ ਜਾਵੇਗਾ ਕਿ ਦਬਲੈੜ ਪਿੰਡ ਦੇ ਛੋਟੇ ਛੋਟੇ ਬੱਚੇ ਜਿਹੜੇ ਕਿ ਪੰਜਾਬੀ ਸਿੱਖਣ ਵਾਸਤੇ ਤਿਆਰ ਨੇ, ਜਿਨ੍ਹਾਂ ਨੂੰ ਪੰਜਾਬੀ ਆਂਦੀ ਹੈ ਉਹ ਠੀਕ ਹੈ, ਜਿਨ੍ਹਾਂ ਨੂੰ ਨਹੀਂ ਆਂਦੀ ਉਹਨਾਂ ਨੂੰ ਕਾਇਦੇ ਦਿੱਤੇ ਜਾਣਗੇ। ਅਗਲੇ ਹਫਤੇ ਉਹਨਾਂ ਦਾ ਬੱਚਿਆਂ ਦਾ ਟੈਸਟ ਲਿੱਤਾ ਜਾਵੇਗਾ ਅਤੇ ਨਾਲ ਹੀ ਉਹਨਾਂ ਨੂੰ ਪੁਰਸਕਾਰ ਦਿੱਤੇ ਜਾਣਗੇ। ਸਾਧ ਸੰਗਤ ਜੀ, ਹੁਣ ਅੱਜ ਸ਼ਨੀਵਾਰ ਹੈ, ਕੱਲ ਐਤਵਾਰ ਹੈ। ਐਤਵਾਰ ਨੂੰ ਪਗੜੀ ਦਾ ਵੀ ਕੰਪੀਟੀਸ਼ਨ ਹੋਣਾ ਹੈ। ਸਾਰਿਆਂ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ। ਬਹੁਤ ਸੋਹਣੀ ਦਸਤਾਰ ਬੰਨ੍ਹ ਕੇ ਜਿੱਥੇ ਜਾਣਾ ਹੈ। ਇਹ ਕੰਪੀਟੀਸ਼ਨ ਇਸ ਵਾਸਤੇ ਰੱਖਿਆ ਹੈ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਲੜ ਪਗੜੀ ਦੇ ਸਵਾਰਨੇ ਨੇ, ਕਿਸ ਤਰ੍ਹਾਂ ਪਗੜੀ ਬੰਨ੍ਹਣੀ ਹੈ, ਪਗੜੀ ਨੂੰ ਕਿਸ ਤਰ੍ਹਾਂ ਪੂਣੀ ਕੀਤਾ ਜਾ ਸਕਦਾ ਹੈ। ਜਦੋਂ ਤੱਕ ਪਗੜੀ ਦਾ ਪੂਣੀ ਕਰਨ ਦਾ ਤਰੀਕਾ ਨਾ ਹੋਵੇ ਤੇ ਦਸਤਾਰ ਸਿਰ ਤੇ ਉਹ ਬੰਨ੍ਹਣ ਦਾ ਤਰੀਕਾ ਨਹੀਂ ਆਉਂਦਾ। ਤੇ ਸਾਧ ਸੰਗਤ ਜੀ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਸਾਡੇ ਪਿੰਡ ਆ ਕੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਅੱਜ ਗੁਰਦੁਆਰਾ ਸਾਹਿਬ ਹਾਜ਼ਰੀਆਂ ਪਾਈਆਂ ਨੇ। ਬਹੁਤ ਬਹੁਤ ਧੰਨਵਾਦ। ਮੈਂ ਸਰਦਾਰ ਤਰਸੇਮ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਸਟੇਜ ਤੇ ਆ ਕੇ ਆਪਣੇ ਗੁਰਸਿੱਖੀ ਵਿਚਾਰ ਆਪਣੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਣ ਵਾਸਤੇ ਜੋ ਟ੍ਰੇਨ ਕਰਨਾ ਹੈ ਇਹਨਾਂ ਬੱਚਿਆਂ ਨੂੰ, ਤੇ ਉਹ ਆਪਣਾ ਗੁਰਮਤਿ ਦੇ ਨਾਲ ਜੋੜਨਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ, ਆਪ ਜੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਬੇਨਤੀ ਕਬੂਲ ਕੀਤੀ ਔਰ ਅਸੀਂ ਇੱਥੇ ਤੁਹਾਡੇ ਦਰਸ਼ਨ ਕਰ ਰਹੇ ਹਾਂ। ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਸਾਡੀ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ, ਉਹਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਅਸੀਂ ਛੋਟੇ ਛੋਟੇ ਇੱਕ ਸੇਵਾਵਾਂ ਕਰਦੇ ਹਾਂ। ਬੱਚਿਆਂ ਨੂੰ ਧਾਰਮਿਕ ਵਿੱਦਿਆ, ਇਤਿਹਾਸ, ਗੁਰਬਾਣੀ ਉਹਦੇ ਨਾਲ ਜੋੜਨੇ ਹਾਂ। ਉਹਦੇ ਛੋਟਾ ਜਿਹਾ ਉਪਰਾਲਾ ਹੈ ਇੱਕ, ਮੈਨੂੰ ਬਹੁਤ ਦਿਨ ਹੋ ਗਿਆ, ਅਸੀਂ ਇਸ ਮਹੀਨੇ ਤਕਰੀਬਨ, ਇਸ ਸਾਲ ਤਕਰੀਬਨ ਅਸੀਂ ਪੰਜ ਕੈਂਪ ਕਰ ਛੱਡੇ ਹਨ ਔਰ ਇਸ ਇਲਾਕੇ ਦੇ ਵਿੱਚ ਸਾਨੂੰ ਕਿਸੇ ਨੇ ਵੀ ਫੋਨ ਨਹੀਂ ਕੀਤਾ ਕਿ ਤੁਸੀਂ ਸਾਡੇ ਪਿੰਡ ਦੇ ਵਿੱਚ ਆਓ ਜਾਂ ਅਸੀਂ ਆਪਣੇ ਬੱਚਿਆਂ ਨੂੰ ਵੀ ਸਿਖਾਉਣਾ ਹੈ। ਅਸੀਂ ਸਾਂਬਾ ਡਿਸਟ੍ਰਿਕਟ 'ਚ ਦੋ ਤਿੰਨ ਉੱਥੇ ਅਸੀਂ ਕੈਂਪ ਕੀਤੇ ਹਨ, ਸਿੰਪਲ ਕੈਂਪ ਕੀਤਾ ਹੈ। ਹੁਣ ਮੇਰੇ ਮਨ ਦੇ ਵਿੱਚ ਕਾਫੀ ਦਿਨਾਂ ਤੋਂ ਇਹ ਸੀ ਕਿ ਚਲੋ ਅਸੀਂ ਆਪਣੇ ਬੱਚੇ ਅਗਰ ਨਹੀਂ ਵੀ ਹੈ ਤੇ ਉਹਨਾਂ ਨੂੰ ਅਸੀਂ ਆਪ ਜੋੜੀਏ, ਔਰ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਅਗਰ ਅਸੀਂ ਇਸ ਕੰਮ ਦੇ ਵਿੱਚ ਇਸ ਜ਼ਿੰਮੇਵਾਰੀ ਲਈ ਹੈ, ਸਾਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਇਹ ਜ਼ਿੰਮੇਵਾਰੀ ਦਿੱਤੀ ਹੈ ਤੇ ਅਸੀਂ ਉਸ ਨੂੰ ਨਿਭਾਈਏ। ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਹਮੇਸ਼ਾ ਹੀ ਧਾਰਮਿਕ ਪ੍ਰੀਖਿਆ, ਬਾਣੀ ਕੰਠ ਮੁਕਾਬਲੇ, ਦਸਤਾਰ ਮੁਕਾਬਲੇ, ਹੋਰ ਖੇਡਾਂ ਦੇ ਮੁਕਾਬਲੇ ਤੇ ਜਾਂ ਫਿਰ ਅਸੀਂ ਤਿੰਨ ਤੋਂ ਜ਼ਿਆਦਾ ਕੈਂਪ ਲਗਾ ਕੇ ਬੱਚਿਆਂ ਨੂੰ ਪ੍ਰੇਰਿਤ ਕਰੀਦਾ, ਗੁਰੂ ਨਾਨਕ, ਗੁਰੂ ਗੋਬਿੰਦ, ਗੁਰਬਾਣੀ ਦੇ ਨਾਲ ਜੋੜੀਦਾ ਹੈ। ਸਾਧ ਸੰਗਤ ਜੀ, ਕਿਸੇ ਵੀ ਕੌਮ ਦੇ ਬੱਚੇ ਉਸ ਦਾ ਕੌਮੀ ਸਰਮਾਇਆ ਹੁੰਦੇ ਹਨ। ਇਸੇ ਕਰਕੇ ਬੱਚਿਆਂ ਦਾ ਜੀਵਨ ਸੁਚੱਜਾ ਬਣਾਉਣ ਲਈ ਆਪਣੇ ਧਰਮ, ਇਤਿਹਾਸ ਅਤੇ ਪਰੰਪਰਾਵਾਂ ਦੀ ਜਾਣਕਾਰੀ ਦੇਣਾ ਬਹੁਤ ਜ਼ਰੂਰੀ ਹੈ। ਜੇਕਰ ਇਹ ਸਾਰਾ ਗਿਆਨ ਕੌਮ ਦੇ ਸੰਸਥਾਪਕਾਂ ਦੀਆਂ ਭਾਵਨਾਵਾਂ ਅਨੁਸਾਰ ਅਗਲੀ ਪੀੜ੍ਹੀ ਨੂੰ ਦਿੱਤਾ ਜਾਵੇ ਤਾਂ ਭਵਿੱਖ ਵਿੱਚ ਕੌਮ ਆਪਣੇ ਸਰਬਪੱਖੀ ਵਿਕਾਸ ਦੀ ਮੰਜ਼ਿਲ ਤੱਕ ਪਹੁੰਚ ਸਕਦੇ ਹਨ। ਇਹੀ ਹੈ ਕਿ ਅਗਰ ਅਸੀਂ ਬੱਚਿਆਂ ਨੂੰ ਆਪਣਿਆਂ ਨੂੰ ਗੁਰਮਤਿ ਦੇ ਨਾਲ ਜੋੜੀਏ, ਗੁਰਬਾਣੀ ਦੇ ਨਾਲ ਜੋੜੀਏ, ਗੁਰਮੁਖੀ ਦੇ ਨਾਲ ਜੋੜੀਏ। ਗੁਰਮੁਖੀ ਦੇ ਵਿੱਚ ਹੀ ਸਾਡਾ ਪੁਰਖਾਂ ਦਾ ਇਤਿਹਾਸ ਹੈ, ਗੁਰਮੁਖੀ ਦੇ ਵਿੱਚ ਹੀ ਸਾਡੀ ਗੁਰਬਾਣੀ ਹੈ, ਜਿਹਨੂੰ ਪੜ੍ਹ ਕੇ ਅਸੀਂ ਲੜ ਲੱਗਣਾ ਹੈ ਤੇ ਇਹਦੇ ਤੋਂ ਅਸੀਂ ਪਿੱਛੇ ਹੁੰਦੇ ਜਾ ਰਹੇ ਹਾਂ। ਅਸੀਂ ਆਪਣੇ ਆਪ ਤੇ ਝਾਂਕੀ ਮਾਰੀਏ ਤੇ ਅਸੀਂ ਕਦੀ ਵੀ ਨਹੀਂ ਸੋਚਿਆ ਕਿ ਹਾਂ ਅਸੀਂ ਬੱਚਿਆਂ ਨੂੰ ਕੋਈ ਇੱਦਾਂ ਦਾ ਟੀਚਰ ਰੱਖੀਏ ਅਸੀਂ ਸਕੂਲ ਆਪਣੇ ਗੁਰੂ ਘਰਾਂ ਦੇ ਵਿੱਚ। ਪਹਿਲਾਂ ਗੁਰੂ ਘਰ ਇਸੇ ਕਰਕੇ ਬਣਾਏ ਜਾਂਦੇ ਸੀ ਕਿ ਇੱਥੇ ਧਾਰਮਿਕ ਵਿੱਦਿਆ ਦਿੱਤੀ ਜਾਂਦੀ ਸੀ, ਲੇਕਿਨ ਹੁਣ ਅਸੀਂ ਭੁੱਲ ਗਏ ਹਾਂ, ਹੁਣ ਅਸੀਂ ਹੋਰ ਹੀ ਕੰਮਾਂ ਦੇ ਵਿੱਚ ਪੈ ਗਏ ਹਾਂ। ਮੈਂ ਸਾਧ ਸੰਗਤ ਨੂੰ ਬਤਾ ਦਿਆਂ ਕਿ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਜਿੰਨੇ ਵੀ ਕੈਂਪ ਲਗਾ ਰਹੀ ਹੈ, ਗੁਰੂ ਤੇਗ ਬਹਾਦਰ ਅਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ 350 ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਹੈ ਇਹ ਕੈਂਪ। ਜਿਹੜੇ ਉਹਨਾਂ ਦੀ ਜੋ ਲਾਸ਼ਾਨੀ ਸ਼ਹਾਦਤ ਸੀ, ਅਗਰ ਉਹਦੇ ਤੇ ਅਸੀਂ ਨਿਗਾਹ ਮਾਰੀਏ, ਥੋੜਾ ਜਿਹਾ ਪਿੱਛੇ ਧਿਆਨ ਲੈ ਕੇ ਜਾਓ ਸਾਰੇ ਜਣੇ ਕਿ ਕਿਵੇਂ ਉਹਨਾਂ ਪੰਥ ਨੂੰ ਇੱਕ ਆਪਣੇ ਵਾਸਤੇ ਉਹਨਾਂ ਸ਼ਹਾਦਤ ਨਹੀਂ ਦਿੱਤੀ, ਦੂਸਰੀ ਕੌਮ ਦੇ ਲਈ ਸ਼ਹਾਦਤ ਦਿੱਤੀ ਹੈ ਔਰ ਸਿੱਖ ਕੌਮ ਦਾ ਨਾਮ ਕਿੱਥੇ ਪਹੁੰਚਾ ਛੱਡਿਆ ਹੈ। ਇਸੇ ਤਰ੍ਹਾਂ ਹੀ ਹੋਰ ਵੀ ਸਾਡੇ ਬਹੁਤ ਯੋਧੇ ਹਨ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਹਨ, ਉਹਨਾਂ ਨੂੰ ਅਸੀਂ ਹਮੇਸ਼ਾ ਹੀ ਯਾਦ ਰੱਖਣਾ ਹੈ। ਅਗਰ ਅਸੀਂ ਗੁਰਬਾਣੀ ਦੇ ਨਾਲ ਬੱਚਿਆਂ ਨੂੰ ਜੋੜਾਂਗੇ ਤੇ ਤੁਹਾਡੀ ਬੱਚਿਆਂ ਦੀ ਕੋਈ ਪੜ੍ਹਾਈ ਦੇ ਵਿੱਚ ਕੋਈ ਫਰਕ ਨਹੀਂ ਪੈ ਸਕਦਾ। ਇੱਕ ਅੱਛਾ ਇਨਸਾਨ ਬਣਾਉਣ ਵਾਸਤੇ ਉਹਨੂੰ ਗੁਰਬਾਣੀ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਇੱਕ ਅੱਛਾ ਇਨਸਾਨ ਬਣਾਉਣ ਵਾਸਤੇ, ਇੱਕ ਅੱਛਾ ਪਰਿਵਾਰ ਬਣਾਉਣ ਵਾਸਤੇ ਔਰ ਇੱਕ ਅੱਛਾ ਸਮਾਜ ਬਣਾਉਣ ਵਾਸਤੇ ਇਹੋ ਹੀ ਇੱਕੋ ਹੀ ਤਰੀਕਾ ਸਾਡੇ ਕੋਲ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੀਏ, ਉਹਦੇ ਵਿੱਚ ਸਹਿਜਤਾ ਆਵੇ, ਉਹਦੇ ਵਿੱਚ ਅੱਛਾਈਆਂ ਆ ਜਾਣ, ਤਾਂ ਕਿ ਅੱਗੇ ਜਾ ਕੇ ਉਹ ਹੋਰ ਸਮਾਜ ਦਾ ਭਲਾ ਕਰ ਸਕੇ। ਸੋ ਮੇਰੇ ਪਤਵੰਤੇ ਸੱਜਣ ਬੈਠੇ ਹਨ, ਸਰਪੰਚ ਸਾਹਿਬ ਬੈਠੇ ਹਨ, ਵੀਰ ਜੀ ਸ਼ਮਸ਼ੇਰ ਸਿੰਘ ਦਾ ਪਹਿਲੇ ਨਾਂ ਲਿਆ, ਬਾਅਦ ਕਮੇਟੀ ਹੈ ਤੁਹਾਡੀ, ਹੋਰ ਵੀ ਕਈ ਸੱਜਣ ਹਨ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਅਸੀਂ ਇਹ ਪਹਿਲੀ ਵਾਰੀ ਜੋ ਪਹਿਲੇ ਤਾਂ ਅਸੀਂ ਇੱਕ ਪ੍ਰੋਗਰਾਮ ਅਲੱਗ ਬਣਾਇਆ ਹੁੰਦਾ ਸੀ, ਲੇਕਿਨ ਹੁਣ ਬੱਚਿਆਂ ਦਾ ਇਦਾਂ ਹੈ ਕਿ ਸਕੂਲ ਵੀ ਲੱਗ ਚੁੱਕੇ ਹਨ। ਹੁਣ ਅਸੀਂ ਪ੍ਰੋਗਰਾਮ ਜੋ ਬਣਾਇਆ ਹੈ, ਇੱਕ ਨਵਾਂ ਪ੍ਰੋਗਰਾਮ ਹੈ। ਇਹਦੇ ਵਿੱਚ ਕੋਈ ਮਿਸਟੇਕ ਜਾਂ ਕੋਈ ਇਦਾਂ ਦੀ ਕੋਈ ਗੱਲਬਾਤ ਹੁੰਦੀ ਹੈ ਤਾਂ ਤੁਸੀਂ ਸਾਨੂੰ ਗਾਈਡ ਕਰਨਾ ਹੈ ਕਿ ਇਦਾਂ ਨਹੀਂ, ਇਦਾਂ ਕਰ ਲਈਏ ਅਸੀਂ। ਔਰ ਬੱਚਿਆਂ ਨੂੰ ਜ਼ਰੂਰ ਤੁਸੀਂ ਇਸ ਕੈਂਪ ਦੇ ਵਿੱਚ ਭੇਜਣਾ ਹੈ। ਇਸ ਕੈਂਪ ਦਾ ਪ੍ਰੋਗਰਾਮ ਇਦਾਂ ਹੈ ਕਿ ਅੱਜ ਸ਼ਾਮ ਨੂੰ ਅਸੀਂ ਬੱਚਿਆਂ ਨੂੰ ਬੁਲਾਵਾਂਗੇ ਔਰ ਉਹਨਾਂ ਨੂੰ ਸਾਰਾ ਲਿਟਰੇਚਰ ਦਿੱਤਾ ਜਾਏਗਾ, ਉਹਨਾਂ ਨੂੰ ਪ੍ਰੋਗਰਾਮ ਦੱਸਿਆ ਜਾਏਗਾ ਕੀ ਕਰਨਾ ਹੈ, ਔਰ ਨਾਲ ਹੀ ਉਹਨਾਂ ਨੂੰ ਉਹਨਾਂ ਨੂੰ ਗੁਰੂ ਦੇ ਨਾਲ ਪ੍ਰੇਰਿਤ ਕਰਨ ਵਾਸਤੇ ਛੋਟੀਆਂ ਛੋਟੀਆਂ ਗੇਮਾਂ ਕਰਾਵਾਂਗੇ ਅਸੀਂ। ਸਭ ਤੋਂ ਜੋ ਮੇਨ ਜ਼ੋਰ ਦੇਣਾ ਹੈ ਅਸੀਂ ਸਾਰਿਆਂ ਨੇ, ਉਹ ਛੋਟੇ ਬੱਚੇ ਨੇ ਜਿਹੜੇ 4 ਸਾਲ ਤੋਂ ਲੈ ਕੇ 7 ਸਾਲ ਤੱਕ, ਉਹਨਾਂ ਨੂੰ ਅਸੀਂ ਸਪੈਸ਼ਲ ਸਾਡੇ ਕੋਲ ਬੁੱਕ ਹੈ ਜੋ ਬੱਚਾ 10 ਦਿਨ ਦੇ ਵਿੱਚ ਪੰਜਾਬੀ ਸਿੱਖ ਸਕਦਾ ਹੈ। ਉਹ ਲਿਖ ਵੀ ਸਕਦਾ ਹੈ ਔਰ ਪੜ੍ਹ ਵੀ ਸਕਦਾ ਹੈ। ਉਹਦੇ ਵਿੱਚ ਹੀ ਪੂਰਨੇ ਪਏ ਹਨ, ਉਹ ਲਿਖ ਵੀ ਸਕਦਾ ਹੈ। ਤੋ ਇੰਨੀਆਂ ਬੇਨਤੀਆਂ ਜ਼ਰੂਰ ਤੁਸੀਂ ਪ੍ਰਵਾਨ ਕਰਨੀਆਂ ਕਿ ਆਪਣੇ ਬੱਚੇ ਨੂੰ ਇਸ ਕੈਂਪ ਦੇ ਵਿੱਚ ਜ਼ਰੂਰ ਭੇਜਣਾ। ਸ਼ਾਮ ਨੂੰ ਵੀ ਭੇਜੋ, ਅਗਰ ਉਹ ਛੋਟਾ ਹੈ ਤਾਂ ਤੁਸੀਂ ਨਾਲ ਆ ਜਾਓ। ਅੱਜ ਦੀ ਦਿਹਾੜੀ ਹੈ, ਅੱਜ ਵੀ ਛੁੱਟੀ ਹੈ, ਕੱਲ ਵੀ ਛੁੱਟੀ। ਕੱਲ ਫਿਰ ਅਸੀਂ ਦਸਤਾਰ ਦਾ ਕੰਪੀਟੀਸ਼ਨ ਰੱਖਿਆ। ਜਦੋਂ ਉਹਨਾਂ ਨੂੰ ਸਿਲੇਬਸ ਦੇ ਦੇਵਾਂਗੇ ਤੇ ਉਹ ਪੜ੍ਹਨਗੇ ਸਿਲੇਬਸ। ਸਿਲੇਬਸ ਕੋਈ ਜ਼ਿਆਦਾ ਅਸੀਂ ਵੱਡਾ ਨਹੀਂ ਰੱਖਿਆ ਕਿ ਬੱਚਾ ਕਨਫਿਊਜ਼ ਹੋ ਜਾਏ। ਅਸੀਂ ਕੋਈ 20-25 ਕੁਐਸਚਨ ਗੁਰੂ ਗ੍ਰੰਥ ਸਾਹਿਬ ਦੇ ਰਿਲੇਟਡ, ਕਿੰਨੇ ਲਿਖਿਆ, ਕਿਹਦੀ ਬਾਣੀ ਹੈ, ਕਿੰਨੀ ਬਾਣੀ ਹੈ, ਕਿੰਨੇ ਸ਼ਲੋਕ ਹਨ, ਕਿੰਨੇ ਪੰਨੇ ਹਨ, ਇਹ ਸਾਰਾ ਅਸੀਂ ਕਵਰ ਕੀਤਾ ਹੈ, ਜੋ ਕਿ ਸਾਨੂੰ ਵੀ ਪਤਾ ਨਹੀਂ ਹੈ। ਇਹ ਅਸੀਂ ਸਾਰਾ ਕੁਝ ਵਿੱਚ ਕਵਰ ਕੀਤਾ ਹੈ। ਉਸ ਤੋਂ ਬਾਅਦ ਇੱਕ ਬੁੱਕ ਹੈ ਸਾਡੇ ਕੋਲ, ਜਿਨ੍ਹਾਂ ਦੀ ਅਸੀਂ ਸ਼ਤਾਬਦੀ ਮਨਾ ਰਹੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ। ਉਸ ਦੇ ਵਿੱਚ ਛੋਟੇ ਛੋਟੀਆਂ ਇੱਕ ਸਾਖੀਆਂ ਲਿਖੀਆਂ ਹਨ, ਉਹਨਾਂ ਦੇ ਵਿੱਚੋਂ ਅਸੀਂ ਕੁਐਸਚਨ ਅੱਗੇ ਬਣਾਏ। ਉਹ ਕੁਐਸਚਨ ਬੱਚਾ ਅਗਰ ਪੂਰੀ ਕਹਾਣੀ ਯਾਦ ਕਰ ਲੇਗਾ, ਇੱਕ ਵਾਰੀ ਪੜ੍ਹ ਲੇਗਾ, ਉਹਦੇ ਦਿਮਾਗ 'ਚ ਬਹਿ ਜਾਏਗਾ ਔਰ ਉਹਨਾਂ ਦੇ ਵਿੱਚੋਂ ਅਸੀਂ ਕੁਐਸਚਨ ਉਹਨਾਂ ਨੂੰ ਪੁੱਛਾਂਗੇ। ਇੱਥੇ ਹੀ ਮੀਡੀਆ ਹੋਏਗਾ ਔਰ ਸਾਰੇ ਤੁਹਾਡੇ ਵਿੱਚੋਂ ਹੀ ਜੱਜ ਹੋਣਗੇ, ਜੱਜਮੈਂਟ ਕਰਨਗੇ ਔਰ ਤੁਹਾਡੇ ਵਿੱਚੋਂ ਹੀ ਉਹਨਾਂ ਦੇ ਰਿਜ਼ਲਟ ਬਣਾਉਣੇ ਅਸੀਂ ਸਾਰਿਆਂ ਨੇ ਮਿਲ ਕੇ, ਔਰ ਇੱਥੇ ਅਸੀਂ ਇਨਾਮ ਦੇਣੇ। ਤੋ ਇਹ ਸਾਡਾ ਤੁਸੀਂ ਸਹਿਯੋਗ ਜ਼ਰੂਰ ਕਰਨਾ ਹੈ। ਇਸ ਗੱਲ ਦੇ ਵਿੱਚ ਅਸੀਂ ਕੋਈ ਤੁਹਾਡੇ ਕੋਲੋਂ ਲਾਲਚ ਵਾਸਤੇ ਕੁਛ ਨਹੀਂ ਆਏ ਕਿ ਅਸੀਂ ਤੁਹਾਨੂੰ ਕੋਲ ਮੰਗਣ ਆਏ ਹਾਂ। ਸਿਰਫ ਇਹੀ ਹੈ ਸਾਡਾ ਮੇਨ ਮਕਸਦ ਕਿ ਜੋ ਸਾਨੂੰ ਵਾਹਿਗੁਰੂ ਨੇ ਸੇਵਾ ਦਿੱਤੀ ਹੈ, ਉਹ ਅਸੀਂ ਸੇਵਾ ਜਿੰਨਾ ਕੁ ਹੋ ਸਕਦਾ ਹੈ, ਹਾਂ, ਉਹ ਅਸੀਂ ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਇੰਨਾ ਇੰਨਾ ਖਰਚਾ ਕਰ ਦਿੰਦੇ ਹਾਂ, ਲੇਕਿਨ ਇਹ ਅਸੀਂ ਇੱਕ ਤਰੀਕਾ ਲੱਭਿਆ ਹੈ ਕਿ ਅਸੀਂ ਅਗਰ ਮਨਾਉਣਾ ਹੀ ਹੈ ਸ਼ਹੀਦੀ ਗੁਰਪੁਰਬ, ਤਾਂ ਫਿਰ ਅਸੀਂ ਇਸ ਢੰਗ ਨਾਲ ਮਨਾਈਏ। ਇਹ ਸਾਡਾ ਪੰਜਵਾਂ ਕੈਂਪ ਹੈ। ਅੱਜ ਦਾ ਪ੍ਰੋਗਰਾਮ ਤੁਹਾਨੂੰ ਦੱਸ ਛੱਡਿਆ, ਸ਼ਾਮ ਨੂੰ 4 ਤੋਂ 6 ਵਜੇ ਤੱਕ ਤੁਸੀਂ ਬੱਚੇ ਭੇਜਣੇ। ਆਪ ਵੀ ਤੁਸੀਂ ਨਾਲ ਆ ਜਾਓ। ਕੁਝ ਪਤਵੰਤੇ ਸੱਜਣ ਜਿਹੜੇ ਪੰਜਾਬੀ ਜਾਣਦੇ ਹਨ, ਉਹ ਵੀ ਆਓ, ਸਾਡੀ ਮਦਦ ਕਰੋ। ਮੈਂ ਇਕੱਲਾ ਹੀ ਹਾਂ, ਇੱਕ ਅੱਧਾ ਬੰਦਾ ਹੋਰ ਮੈਂ ਲੈ ਕੇ ਆ ਸਕਣਾ, ਇਸ ਤੋਂ ਜ਼ਿਆਦਾ ਨਹੀਂ ਹੈ। ਤੁਸੀਂ ਆਪ ਸਾਡੇ ਨਾਲ ਆ ਕੇ ਜਿਹੜੇ ਪੰਜਾਬੀ ਜਾਣਦੇ, ਜਿਸ ਤਰ੍ਹਾਂ ਵੀਰ ਜੀ ਸ਼ਮਸ਼ੇਰ ਸਿੰਘ ਨੇ, ਹੋਰ ਵੀ ਜਿਹੜੇ ਸੱਜਣ ਹਨ, ਵੀਰ ਜੀ ਬਹਾਦਰ ਸਿੰਘ ਜੀ ਵੀ ਹੈਗੇ, ਤੋ ਤੁਸੀਂ ਵੀ ਆ ਕੇ, ਬੀਬੀਆਂ ਜਿਵੇਂ ਸੁਖਮਨੀ ਸਾਹਿਬ ਦਾ ਜ਼ਿਕਰ ਕੀਤਾ ਕਿ ਉਹ ਵੀ ਇੱਕ ਸਾਡੇ ਕੋਲ ਹੈਗੀ ਆ, ਆਪਸ਼ਨ ਹੈਗਾ, ਤੇ ਤੁਸੀਂ ਵੀ ਸਾਡਾ ਸਾਥ ਦੇਣਾ ਹੈ। ਬੱਚਿਆਂ ਨੂੰ ਵੀ ਭੇਜੋ। ਇਹ 2 ਦਿਨ ਦਾ ਜਿਹੜਾ ਦਿਨ ਹੈ, ਇਹਦੇ ਵਿੱਚ ਅਸੀਂ ਦੁਮਾਲਾ ਕੰਪੀਟੀਸ਼ਨ ਵੀ ਰੱਖਾਂਗੇ, ਦਸਤਾਰ ਕੰਪੀਟੀਸ਼ਨ ਵੀ ਰੱਖਾਂਗੇ। ਉਹਨਾਂ ਨੂੰ ਅਸੀਂ ਬੱਚੇ ਜਿਹੜੇ ਅੱਵਲ ਆਉਣਗੇ, ਜਿਹੜੇ ਵਧੀਆ ਕਰਨਗੇ, ਉਹਨਾਂ ਨੂੰ ਅਸੀਂ ਇਨਾਮ ਵੀ ਦੇਵਾਂਗੇ। ਔਰ ਜਿੱਦਣ ਕੁਐਸਚਨ ਔਰ ਆਨਸਰ, ਸਵਾਲ ਜਵਾਬ ਦਾ ਮੁਕਾਬਲਾ ਹੈ, ਉਸ ਦਿਨ ਮੀਡੀਆ ਵੀ ਆਏਗਾ। ਹੁਣ ਵੀ ਵੀਰ ਜੀ ਸੁਰਿੰਦਰ ਸਿੰਘ ਜੀ ਆਏ ਹਨ, ਉਹ ਇਸੇ ਕਰਕੇ ਆਏ ਹਨ ਕਿ ਬੱਚਿਆਂ ਨੂੰ ਜੋ ਡਿਟੇਲ ਦੇ ਵਿੱਚ ਪਤਾ ਲੱਗ ਜਾਏ ਕਿ ਕੀ ਪ੍ਰੋਗਰਾਮ ਹੈ। ਉਹ ਜੋ ਦਿੱਤਾ ਅਸੀਂ ਉਹ ਬੱਚਿਆਂ ਨੂੰ ਪੜ੍ਹਾਓ, ਕੋਈ ਫਰਕ ਨਹੀਂ ਪੈਂਦਾ ਪੜ੍ਹਾਈ ਦੇ ਵਿੱਚ। ਇੱਕ ਅੱਛਾ ਇਨਸਾਨ ਬਣਾਉਣ ਵਾਸਤੇ ਇਹ ਬਹੁਤ ਵਧੀਆ ਮੌਕਾ ਹੈ। ਇਹ ਬਾਰ-ਬਾਰ ਮੌਕਾ ਨਹੀਂ ਆਉਂਦਾ। ਕੋਈ ਨਹੀਂ ਤੁਹਾਡੇ ਕੋਲ ਆਏਗਾ ਕਿ ਅਸੀਂ ਕੈਂਪ ਲਾਉਣਾ। ਔਰ ਆਪਣੇ ਕੋਲੋਂ ਅਸੀਂ ਉਹਨਾਂ ਨੂੰ ਇਨਾਮ ਦੇਣੇ, ਆਪਣੇ ਕੋਲੋਂ ਅਸੀਂ ਉਹਨਾਂ ਨੂੰ ਸਿਲੇਬਸ ਦੇਣਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਬਾਕੀ ਅਸੀਂ ਸਾਰੇ ਜਣੇ ਜੋ ਥੋੜਾ ਥੋੜਾ ਯੋਗਦਾਨ ਪਾਵਾਂਗੇ ਤੇ ਫੇਰ ਹੀ ਇਹ ਗੱਲ ਬਣਦੀ ਹੈ। ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਕੇ ਤੁਸੀਂ ਲੈ ਕੇ ਆਓ ਤੇ ਇੱਥੇ ਫਿਰ ਸਾਡਾ ਕੰਮ ਹੈ ਉਹਨਾਂ ਨੂੰ ਅਸੀਂ ਕਿਵੇਂ ਮਹਾਰਾਜ ਦੇ ਨਾਲ ਜੋੜਨਾ ਹੈ। ਥੋੜੇ ਛੋਟੇ ਛੋਟੇ ਸਾਡੇ ਜਦੋਂ ਅਸੀਂ ਕੰਮ ਕਰ ਰਹੇ ਹਾਂ ਤੇ ਥੋੜਾ ਜਿਹਾ ਆਈਡੀਆ ਵੀ ਹੋ ਜਾਂਦਾ ਹੈ। ਤੇ ਅਸੀਂ ਬੱਚਿਆਂ ਨੂੰ ਇੱਥੇ ਛੋਟੀਆਂ ਛੋਟੀਆਂ ਗੇਮਾਂ ਕਰਾਵਾਂਗੇ ਜਿਹੜੇ ਖੁਸ਼ ਹੋਣ, ਔਰ ਉਹਨਾਂ ਨੂੰ ਨਾਲ ਹੀ ਅਸੀਂ ਸਿਲੇਬਸ ਦੇਵਾਂਗੇ। ਔਰ ਕੱਲ੍ਹ ਦਾ ਪ੍ਰੋਗਰਾਮ ਤੁਹਾਨੂੰ ਦੱਸਦਾ, 9:30 ਵਜੇ ਜਿਹੜੀ ਹੈ ਕੰਪੀਟੀਸ਼ਨ ਜੋ ਦਸਤਾਰ ਦਾ ਮੁਕਾਬਲਾ ਹੈ ਉਹ ਸਟਾਰਟ ਹੋ ਜਾਏਗਾ। ਉਹ ਉੱਥੇ ਗੁਰੂ ਘਰ ਕਰਾਂਗੇ, ਪਰਲੇ ਗੁਰੂ ਘਰ ਉੱਥੇ ਅਸੀਂ ਰੱਖ ਕੇ ਆਏ ਹਾਂ ਸਾਰਾ ਸ਼ੀਸ਼ੇ ਸ਼ੂਸ਼ੇ ਸਾਰਾ ਸਮਾਨ ਉੱਥੇ ਕਰ ਲਾਂਗੇ। ਉਸ ਤੋਂ ਬਾਅਦ ਬਾਕੀ ਦਾ ਪ੍ਰੋਗਰਾਮ ਅਸੀਂ ਇਕੱਠੇ ਬਹਿ ਕੇ ਫਿਰ ਬਣਾ ਲਾਂਗੇ। ਔਰ ਇਹਦੇ ਵਿੱਚ ਕੋਈ ਅਸੀਂ ਪਾਰਟੀਬਾਜ਼ੀ ਨਹੀਂ, ਕੋਈ ਕਿਸੇ ਦਾ ਉਹ ਨਹੀਂ ਹੈ। ਬਹੁਤ ਵੱਡਾ ਮੌਕਾ ਹੈ ਕਿ ਤੁਹਾਨੂੰ ਅਸੀਂ ਆਪਸ ਦੇ ਵਿੱਚ ਹੋਰ ਇਹ ਜਿਹੜਾ ਅਸੀਂ ਕੈਂਪ ਲਾ ਰਹੇ ਹਾਂ ਇਹਦੇ ਵਿੱਚ ਹੋਰ ਤੁਸੀਂ ਆਪਸ ਵਿੱਚ ਘੁਲ ਮਿਲ ਜਾਓ, ਤਾਂ ਕਿ ਜੋ ਪਿਛਲੀਆਂ ਤੁਹਾਡੀਆਂ ਆਪਸ ਵਿੱਚ ਜਿਹੜੀਆਂ ਕੋਈ ਹੈ ਗੱਲਾਂ ਬਾਤਾਂ ਉਹ ਦੂਰ ਹੋ ਜਾਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਤੁਸੀਂ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਏ ਬੱਚੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪ ਸਭ ਨੂੰ ਪਤਾ ਹੈ ਕਿ ਅੱਜ ਸੰਗਰਾਂਦ ਦਾ ਮਹੀਨਾ ਹੈ। ਅੱਜ ਭਾਦਰੂ ਮਹੀਨਾ ਜੋ ਪ੍ਰਵੇਸ਼ ਹੋਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਹੀ ਸੰਗਤਾਂ ਨੂੰ ਚੜ੍ਹਦੀ ਕਲਾ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਗੁਰੂ ਘਰ ਦੇ ਨਾਲ ਆਪ ਸਾਰੀ ਸੰਗਤ ਜੁੜੇ ਰਹੋ। ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਇਸ ਦੇਸ਼ ਨੂੰ ਬਚਾਉਣ ਵਾਸਤੇ, ਇਸ ਧਰਮ ਨੂੰ ਬਚਾਉਣ ਵਾਸਤੇ ਤੇਗ ਬਹਾਦਰ ਹਿੰਦ ਦੀ ਚਾਦਰ ਸਿਰ ਦੀ ਭੇਟਾ ਚੜਾ ਗਏ ਨੇ, ਦੁਖੀਆਂ ਉੱਤੇ ਜਿੰਦ ਵਾਰਨੀ ਸਾਨੂੰ ਸਬਕ ਸਿਖਾ ਗਏ ਨੇ। ਅਗਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸੰਸਾਰ ਤੇ ਨਹੀਂ ਆਉਂਦੇ ਤੇ ਇਸ ਸੰਸਾਰ, ਇਸ ਦੇਸ਼ ਦਾ ਨਕਸ਼ਾ ਕੁਛ ਹੋਰ ਹੀ ਹੁੰਦਾ। ਸਾਧ ਸੰਗਤ ਜੀ, ਅੱਜ ਅਸੀਂ ਮੰਦਰ ਗੁਰਦੁਆਰਿਆਂ ਦੇ ਵਿੱਚ, ਮਸਜਿਦ ਗੁਰਦੁਆਰਿਆਂ ਦੇ ਵਿੱਚ ਅਸੀਂ ਇਕੱਠੇ ਹੋ ਕੇ ਨਹੀਂ ਸੀ ਬੈਠ ਸਕਦੇ, ਕਿਉਂਕਿ ਔਰੰਗਜ਼ੇਬ ਦਾ ਬੋਲਬਾਲਾ ਹੀ ਇੰਨਾ ਵੱਡਾ ਸੀ ਕਿ ਜਿਸ ਤਰ੍ਹਾਂ ਉਹਨਾਂ ਨੇ ਜੋ ਜਿਸ ਵਕਤ ਉਹਨਾਂ ਨੇ ਪਲਾਨਿੰਗ ਬਣਾਈ ਕਿ ਇੱਕ ਸਾਰੇ ਧਰਮਾਂ ਨੂੰ ਛੱਡ ਕੇ ਇੱਕ ਮੁਸਲਮਾਨ ਧਰਮ ਹੀ ਅਪਣਾਇਆ ਜਾਏ, ਹਿੰਦੁਸਤਾਨ ਦੇ ਵਿੱਚ ਇੱਕ ਹੀ ਧਰਮ ਰਹੇ ਜਿਹੜਾ ਕਿ ਮੁਸਲਮਾਨ। ਸਭ ਤੋਂ ਪਹਿਲਾਂ ਉਹਨਾਂ ਨੇ ਕੀ ਕੀਤਾ ਕਿ ਬੜੇ ਬੜੇ ਵਿਦਵਾਨ ਜਿਹੜੇ ਪੰਡਤ ਸੀ, ਉਹਨਾਂ ਨੂੰ ਪਹਿਲੇ ਉਹਨਾਂ ਨੇ ਕਿਹਾ ਕਿ ਤੁਸੀਂ, ਸੂਬੇਦਾਰ ਵਜ਼ੀਰ ਖਾਨ ਨੂੰ ਭੇਜਿਆ ਸੀ ਕਿ ਤੁਸੀਂ ਮੁਸਲਮਾਨ ਬਣ ਜਾਓ। ਸਾਰੇ ਜਿਹੜੇ ਪੰਡਤ ਸੀ, ਨਹੀਂ, ਅਗਰ ਮੁਸਲਮਾਨ ਨਹੀਂ ਬਣਨਾ ਤੇ ਤੁਹਾਡੇ ਸਿਰ ਕਲਮ ਕੀਤੇ ਜਾਣਗੇ, ਤੁਹਾਡਾ ਜਨੇਊ ਜਲਾਇਆ ਜਾਏਗਾ। ਤੇ ਸਾਧ ਸੰਗਤ ਜੀ, ਜਿਸ ਵਕਤ ਇਹਨਾਂ ਨੇ ਇਹ ਗੱਲ ਸੁਣੀ, ਕਸ਼ਮੀਰੀ ਪੰਡਤ ਸੀ, ਉਹਨਾਂ ਨੇ ਸਾਰਿਆਂ ਨੇ, ਬੜੇ ਬੜੇ ਵਿਦਵਾਨਾਂ ਨੇ ਇੱਕ ਬੈਠ ਕੇ ਮੀਟਿੰਗ ਕੀਤੀ, ਭਾਈ ਹੁਣ ਕੀ ਹੋ ਸਕਦਾ ਹੈ, ਜਾਂ ਤੇ ਮੁਸਲਮਾਨ ਬਣਨਾ ਪਏਗਾ ਤੇ ਜਾਂ ਆਪਣਾ ਸਿਰ ਕਲਮ ਕਰਨਾ ਪਏਗਾ। ਇਹਨਾਂ ਨੇ ਸਲਾਹ ਕੀਤੀ ਕਿ ਤੁਸੀਂ ਇਸ ਤਰ੍ਹਾਂ ਕਰੋ ਕਿ ਅਮਰਨਾਥ ਸ਼ਿਵ ਜੀ ਕੋਲ ਜਾਓ, ਉਹ ਤੁਹਾਡੀ ਰੱਖਿਆ ਕਰ ਸਕਦਾ ਹੈ। ਇਹ ਸ਼ਿਵ ਜੀ ਕੋਲ ਗਏ, ਉਹਨਾਂ ਨੇ ਕਿਹਾ ਕਿ ਮੈਂ ਤੁਹਾਡੀ ਰੱਖਿਆ ਨਹੀਂ ਕਰ ਸਕਦਾ, ਤੁਹਾਡੀ ਰੱਖਿਆ ਕਰ ਸਕਦਾ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੁਹਾਡੇ ਧਰਮ ਦੀ ਰੱਖਿਆ ਕਰ ਸਕਦੇ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕੋਲ ਜਿਸ ਵਕਤ ਜਾਂਦੇ ਨੇ, ਉਹਨਾਂ ਕਿਹਾ ਕਿ ਸਾਡਾ ਜਿਹੜਾ ਧਰਮ ਹੈ ਬੜਾ ਖਤਰੇ ਦੇ ਵਿੱਚ ਹੈ, ਸਾਡੇ ਧਰਮ ਦੀ ਰੱਖਿਆ ਕੀਤੀ ਜਾਵੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿਹਾ ਕਿ ਜਾਓ, ਔਰੰਗਜ਼ੇਬ ਨੂੰ ਜਾ ਕੇ ਦੱਸ ਦਿਓ ਕਿ ਅਗਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਅਗਰ ਉਹ ਮੁਸਲਮਾਨ ਬਣਾ ਸਕਦਾ ਹੈ ਤੇ ਅਸੀਂ ਸਾਰੇ ਮੁਸਲਮਾਨ ਬਣਨ ਵਾਸਤੇ ਤਿਆਰ ਹਾਂ। ਸਾਧ ਸੰਗਤ ਜੀ, ਇਸ ਮੌਕੇ ਉਹਨਾਂ ਮੈਸੇਜ ਭੇਜਿਆ, ਉਹਨਾਂ ਨੂੰ ਬੜਾ ਗੁੱਸਾ ਆਇਆ। ਜਿਸ ਵਕਤ ਤੇ ਉਹਨਾਂ ਨੇ ਆਪਣੇ ਸਿਪਾਹੀ ਜੋ ਭੇਜ ਦਿੱਤੇ ਕਿ ਜਾਓ, ਜਾ ਕੇ ਗੁਰੂ ਤੇਗ ਬਹਾਦਰ ਜੀ ਨੂੰ ਫੜ ਕੇ ਲੈ ਆਓ। ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਇਹਨਾਂ ਨੂੰ ਜੇਲ੍ਹ ਦੇ ਵਿੱਚ ਉਹਨਾਂ ਨੇ ਅੰਦਰ ਬੰਦ ਕਰ ਦਿੱਤਾ। ਬੰਦ ਕਰਕੇ ਇਹਨਾਂ ਨੂੰ ਕਿਸੇ ਨੂੰ ਆਰੇ ਨਾਲ ਚੀਰਿਆ, ਕਿਸੇ ਨੂੰ ਰੂੰ ਵਿੱਚ ਬੰਨ੍ਹ ਕੇ ਚੀਰਿਆ, ਕਿਸੇ ਨੂੰ ਆਪਣੇ ਆਪਣੇ ਹਿਸਾਬ ਦੇ ਨਾਲ ਉਹਨਾਂ ਨੇ ਤਸੀਹੇ ਦਿੱਤੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਹਮਣੇ ਉਹਨਾਂ ਕਿਹਾ ਕਿ ਤੁਹਾਡੀ ਕੋਈ ਮੰਗ? ਉਹਨਾਂ ਕਿਹਾ, ਸਾਡੀ ਕੋਈ ਮੰਗ ਨਹੀਂ, ਸਾਡੀ ਮੰਗ ਇਹੋ ਹੀ ਹੈ ਕਿ ਜਦੋਂ ਤੁਸੀਂ ਸਾਨੂੰ ਸ਼ਹੀਦ ਕਰੋ, ਸਾਡਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਸਾਡਾ ਮੁਖ ਹੋਣਾ ਚਾਹੀਦਾ ਹੈ। ਇਸੇ ਤਰ੍ਹਾਂ ਹੀ ਉਹਨਾਂ ਕਿਹਾ ਕਿ ਸੋਚਿਆ ਕਿ ਅਗਰ ਇਹਨਾਂ ਨੂੰ ਸ਼ਹੀਦ ਕਰਾਂਗੇ, ਗੁਰੂ ਤੇਗ ਬਹਾਦਰ ਜੀ ਡੋਲ ਜਾਣਗੇ। ਪਰਮਾਤਮਾ ਨੂੰ ਕੋਈ ਡੁਲਾ ਸਕਦਾ ਹੈ? ਜਿਹੜੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸੰਸਾਰ ਤੇ ਆਏ, ਜਿਨ੍ਹਾਂ ਨੇ ਸਾਨੂੰ ਸੰਸਾਰ ਤੇ ਭੇਜਿਆ, ਉਹ ਕਿਸ ਤਰ੍ਹਾਂ ਡੋਲ ਸਕਦੇ ਨੇ? ਇਸ ਕਰਕੇ ਸਾਧ ਸੰਗਤ ਜੀ, ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਬਾਕੀ ਜੋ ਬੱਚਿਆਂ ਨੂੰ 4 ਤੋਂ 6 ਵਜੇ ਜੋ ਸਮਾਂ ਭਾਈ ਸਾਹਿਬ ਨੇ ਦਿੱਤਾ ਹੈ, ਆਪ ਬੱਚਿਆਂ ਨੂੰ ਗੁਰੂ ਘਰ ਵਿਖੇ ਭੇਜੋ ਤਾਂ ਕਿ ਸਾਡੇ ਬੱਚੇ ਟ੍ਰੇਨ ਹੋਣ।
ਗੁਰਸਿੱਖੀ ਦੇ ਨਾਲ ਜੁੜਨ। ਜਦੋਂ ਤੱਕ ਅਸੀਂ ਪੰਜਾਬੀ ਨਹੀਂ ਪੜਾਂਗੇ, ਉਦੋਂ ਤੱਕ ਅਸੀਂ ਗੁਰਸਿੱਖੀ ਦੇ ਨਾਲ ਨਹੀਂ ਜੁੜ ਸਕਦੇ। ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਪੰਜਾਬੀ ਵਿੱਚ ਗੱਲ ਕਰੋ। ਚਲੋ ਹਿੰਦੀ ਵੀ ਸਕੂਲ ਵਿੱਚ ਹੁੰਦੀ ਹੈ ਤੇ ਸਕੂਲ ਦੇ ਵਿੱਚ ਹਿੰਦੀ ਬੋਲਦੇ ਰਹਿ, ਸਕੂਲ ਦੇ ਵਿੱਚ ਹਿੰਦੀ ਬੋਲੋ, ਲੇਕਿਨ ਆਪਣੇ ਗੁਰੂ ਘਰ ਆ ਕੇ ਆਪਣੇ ਘਰ ਦੇ ਵਿੱਚ ਬੱਚਿਆਂ ਨਾਲ ਪੰਜਾਬੀ ਦੇ ਵਿੱਚ ਗੱਲ ਕਰੋ। ਮੈਂ ਸਾਰੀਆਂ ਸੰਗਤਾਂ ਦਾ, ਸਰਦਾਰ ਤਰਸੇਮ ਸਿੰਘ ਜੀ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਇਸ ਉਪਰਾਲਾ ਕੀਤਾ ਹੈ ਕਿ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨ ਵਾਸਤੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਈਆਂ ਸੰਗਤਾਂ ਦਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ। ਸਾਧ ਸੰਗਤ ਜੀ, ਦਾਸ ਕੋਲ ਬੋਲਦਿਆਂ ਕਈ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਸੰਗਤ ਸਤਿਗੁਰੂ ਬਖਸ਼ਣ ਯੋਗ ਹੈ, ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਖਾਲਸਾ ਟੀਵੀ ਚੈਨਲ ਵਾਲਿਆਂ ਦਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸੰਗਤਾਂ ਨੂੰ ਦਰਸ਼ਨ ਦਿੱਤੇ। ਬਹੁਤ ਬਹੁਤ ਧੰਨਵਾਦ। ਸਤਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਵੀ ਚੜ੍ਹਦੀ ਕਲਾ, ਨਾਮਦਾਨ, ਗੁਰਸਿੱਖੀ ਜੀਵਨ ਦੇ ਅਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਖਾਲਸਾ ਟੀਵੀ ਵਾਲੇ ਆਪਣੇ ਗੁਰੂ ਘਰ ਦੀ ਸੇਵਾ ਕਰਦੇ ਰਹਿਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।